ਸ਼ਮਸ ਬੇਗ ਤੇ ਬਿਧੀ ਚੰਦ ਆ ਬੜੇ ਅਖਾੜੇ। ਸ਼ਮਸ ਬੇਗ ਤੇ ਬਿਧੀ ਚੰਦ ਆ ਬੜੇ ਅਖਾੜੇ।
ਸ਼ਮਸ ਬੇਗ ਤੇ ਬਿਧੀ ਚੰਦ ਆ ਬੜੇ ਅਖਾੜੇ। ਸ਼ਮਸ ਬੇਗ ਤੇ ਬਿਧੀ ਚੰਦ ਆ ਬੜੇ ਅਖਾੜੇ।
ਦੋਵੇਂ ਇੱਕੋ ਜ਼ੋਰ ਦੇ ਨਾਲ ਸੇ ਮਾੜੇ। ਦੋਵੇਂ ਇੱਕੋ ਜ਼ੋਰ ਦੇ ਨਾਲ ਸੇ ਮਾੜੇ।
ਦੋਵੇਂ ਇੱਕੋ ਜ਼ੋਰ ਦੇ ਨਾਲ ਸੇ ਮਾੜੇ। ਹੋ। ਦੋਵੇਂ ਇੱਕੋ ਜ਼ੋਰ ਦੇ ਨਾਲ ਸੇ ਮਾੜੇ। ਦੋਵੇਂ ਇੱਕੋ ਜ਼ੋਰ ਦੇ ਨਾਲ ਸੇ ਮਾੜੇ। ਹੋ।
ਹਾਂ, ਗੰਗਾ ਦੇ ਦੁਲਾਰੇ ਸਾਰੇ, ਗੰਗਾ ਦੇ ਦੁਲਾਰੇ ਸਾਰੇ, ਜੱਗ ਤੋਂ ਪਿਆਰੇ ਗੁਰੂ। ਹਾਂ, ਮੀਰੀ ਪੀਰੀ ਦੀਆਂ ਲਈਆਂ, ਮੀਰੀ ਪੀਰੀ ਦੀਆਂ ਲਈਆਂ
ਪੈਣ ਤਲਵਾਰਾਂ ਨੇ।
ਮੀਰੀ ਪੀਰੀ
ਦੀਆਂ ਲਈਆਂ ਪੈਣ ਤਲਵਾਰਾਂ ਨੇ।
ਕਹਿੰਦਾ ਆਗਿਆ ਸ਼ਹਿਨਸ਼ਾਹ ਆਪ ਦੀ,
ਦੇਊਂ ਸਿਰ ਤੇ ਮੈਂ ਨਾਲ ਨਿਭਾ।
ਮਿਹਰ ਚਾਹੀਦੀ ਏ ਰੱਬ ਤੇ ਰਸੂਲ ਦੀ, ਦਊਂ ਧਰਤ
ਆਕਾਸ਼ ਮੈਂ ਹਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਇਸ ਵੇਲੇ ਧਾਰੀਵਾਲ ਪਿੰਡ ਦੇ ਵਿੱਚ ਪਹੁੰਚੇ ਹਾਂ ਤਾਂ ਸਰਦਾਰ ਅਵਤਾਰ ਸਿੰਘ ਧਾਰੀਵਾਲ, ਉਹਨਾਂ ਦਾ ਜਥਾ ਜਿਹੜਾ ਹੈ, ਢਾਡੀ ਜਥਾ ਸਾਡੇ ਨਾਲ ਮੌਜੂਦ ਹੈ। ਤਾਂ ਅਸੀਂ ਸੰਗਤ ਦੇ ਰੂਬਰੂ ਕੁਝ ਵਾਰਾਂ ਅਤੇ ਕਲਾ ਲੈ ਕੇ ਆਏ ਹਾਂ ਇਹਨਾਂ ਗੁਰਸਿੱਖ ਵੀਰਾਂ ਦੀ। ਤੇ ਵੱਡਾ ਕਨਸੈਪਟ ਤੇ ਵੱਡੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬੇਤੁਕੀਆਂ, ਜਿਨ੍ਹਾਂ ਦਾ ਕੋਈ ਵੀਡੀਓਜ਼ ਦਾ ਕੋਈ ਅਰਥ ਨਹੀਂ ਹੁੰਦਾ, ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਸ਼ੇਅਰ ਕਰਦੇ ਆ। ਤੇ ਮੇਰੇ ਹਿਸਾਬ ਨਾਲ ਇੱਕ ਗੱਲ ਤਾਂ ਜ਼ਰੂਰ ਕਰਨੀ ਚਾਹਾਂਗਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਸਾਜ਼ਾਂ ਦੇ ਨਾਂ ਹੀ ਨਹੀਂ ਪਤਾ ਹੋਣੇ ਕਿ ਇਹਨਾਂ ਸਾਜ਼ਾਂ ਦੇ ਨਾਮ ਕੀ ਹੈ। ਆਓ, ਸਾਡੇ ਨਾਲ ਗੁਰਸਿੱਖ ਵੀਰ ਮੌਜੂਦ ਨੇ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਮੇਰੇ ਨਾਲ ਅਵਤਾਰ ਸਿੰਘ ਜੀ ਧਾਰੀਵਾਲ ਮੌਜੂਦ ਨੇ, ਜਿਨ੍ਹਾਂ ਦਾ ਜਥਾ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਚਾਹਾਂਗਾ ਗੱਲਾਂ ਬਾਤਾਂ ਦਾ ਸਿਲਸਿਲਾ ਆਪਾਂ ਬਾਅਦ ਚ ਸ਼ੁਰੂ ਕਰਾਂਗੇ। ਕਲਾ ਦੇ ਨਾਲ ਜਿਹੜਾ ਹੈ, ਜਿਹੜੀ ਪ੍ਰਮਾਤਮਾ ਵੱਲੋਂ ਬਖਸ਼ੀ ਤੁਹਾਡੇ ਜਥਾ ਨੂੰ, ਇੱਕ ਉਹਦਾ ਪ੍ਰਦਰਸ਼ਨ ਸਾਡੇ ਦਰਸ਼ਕਾਂ ਤੱਕ ਸਭ ਤੋਂ ਪਹਿਲਾਂ ਜੀ। ਹਾਂਜੀ।
ਹਾਂ, ਗੰਗਾ ਦੇ ਦੁਲਾਰੇ ਸਾਰੇ, ਗੰਗਾ ਦੇ ਦੁਲਾਰੇ ਸਾਰੇ, ਜੱਗ ਤੋਂ ਪਿਆਰੇ ਗੁਰੂ। ਹਾਂ, ਮੀਰੀ ਪੀਰੀ ਦੀਆਂ ਲਈਆਂ, ਮੀਰੀ ਪੀਰੀ ਦੀਆਂ ਲਈਆਂ ਪੈਣ ਤਲਵਾਰਾਂ ਨੇ। ਮੀਰੀ ਪੀਰੀ ਦੀਆਂ ਲਈਆਂ ਪੈਣ ਤਲਵਾਰਾਂ ਨੇ। ਹਾਂ, ਰਚਿਆ ਅਕਾਲ ਤਖਤ, ਰਚਿਆ ਅਕਾਲ ਤਖਤ ਪ੍ਰਭੂ ਜੀ ਦੇ ਨਾਮ ਉੱਤੇ। ਹਾਂ, ਜਿਹਦੇ ਸਾਹਮਣੇ ਝੁਕਦੀਆਂ, ਜਿਹਦੇ ਸਾਹਮਣੇ ਝੁਕਦੀਆਂ ਕਈ ਸਰਕਾਰਾਂ ਨੇ। ਜਿਹਦੇ ਸਾਹਮਣੇ ਝੁਕਦੀਆਂ ਕਈ ਸਰਕਾਰਾਂ ਨੇ।
ਬਹੁਤ ਹੀ ਵਧੀਆ ਅੰਦਾਜ਼ ਵੀ ਹੈ ਅਤੇ ਗੁਰੂ ਦੇ ਨਾਲ ਜੋੜਨ ਵਾਲੀਆਂ ਜਿਹੜੀਆਂ ਧੁਨਾਂ ਨੇ, ਉਹ ਸੁਣ ਕੇ ਵੀ ਦਰਸ਼ਕ ਜਿਹੜੇ ਨਿਹਾਲ ਹੋਏ ਨੇ। ਬਾਬਾ ਜੀ ਮੇਰੇ ਨਾਲ ਨੇ। ਬਾਬਾ ਜੀ, ਕੀ ਭਾਵਨਾਵਾਂ ਨੇ? ਜਥਾ ਜਿਹੜਾ ਹੈ, ਜਦੋਂ ਪਿੰਡਾਂ ਦੇ ਵਿੱਚ ਵੀ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਤਾਂ ਲੋਕ ਬੜੇ ਪਿਆਰ ਸਤਿਕਾਰ ਨਾਲ ਸੁਣਦੇ, ਪਰ ਅੱਜ ਜੋ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਹੈ ਕਿ ਬੇਤੁਕੀਆਂ ਵੀਡੀਓ ਨੂੰ ਸ਼ੇਅਰ ਕੀਤਾ ਜਾਂਦਾ, ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ, ਤਾਂ ਮੇਰੇ ਹਿਸਾਬ ਨਾਲ ਅੱਜ ਦੇ ਨੌਜਵਾਨਾਂ ਨੂੰ ਇਹਨਾਂ ਸਾਜ਼ਾਂ ਬਾਰੇ ਨਹੀਂ ਪਤਾ ਹੋਣਾ। ਕੀ ਕਹਿਣਾ ਚਾਹੋਗੇ?
ਇਹ ਤਾਂ ਬਿਲਕੁਲ ਸੱਚਾਈ ਹੈ ਕਿ ਸੋਸ਼ਲ ਮੀਡੀਆ ਉੱਤੇ ਜੇ ਕੋਈ ਚੀਜ਼ ਵਾਇਰਲ ਕਰਨੀ ਹੋਵੇ, ਸਾਡੇ ਆਮ ਲੋਕ ਜਿਹੜੇ ਢਾਡੀ ਜਾਂ ਕਵੀਸ਼ਰ ਆ ਨਾ, ਉਹ ਇਸ ਚੀਜ਼ ਤੋਂ ਇੱਧਰ ਪਏ ਆ ਵੀ ਜਿਵੇਂ ਕੋਈ ਗ੍ਰੰਥੀ ਸਿੰਘ ਆਪਦਾ ਬੱਚਾ ਬਣਾ ਕੇ ਤਿਆਰ ਨਹੀਂ। ਆਉਣ ਵਾਲੇ ਸਮੇਂ ਵਿੱਚ ਢਾਡੀ ਜਿਹੜਾ ਉਹ ਕੋਈ ਢਾਡੀ ਆਪਣਾ ਬੱਚਾ ਬਣਾਉਣ ਨੂੰ ਤਿਆਰ ਨਹੀਂ। ਇਸੇ ਕਰਕੇ ਵੀ ਇਹ ਚੀਜ਼ਾਂ ਸੋਸ਼ਲ ਮੀਡੀਆ ਤੇ ਬਹੁਤ ਘੱਟ ਚੱਲਦੀਆਂ। ਅਸੀਂ ਲੋਕ ਸੁਣ ਕੇ ਵੀ ਘੱਟ ਖੁਸ਼ ਵਾਂ। ਜਿਵੇਂ ਆਪਾਂ ਤੁਹਾਡਾ ਹੋ ਸਕਦਾ ਸਵਾਲ ਹੋਵੇ, ਸੋਨੂੰ ਸੀਤੋ ਵਾਲੀ ਆ ਉਹ ਵਿਚਾਰਾ ਮੰਦਬੁੱਧੀ ਆ, ਉਹ ਬੱਚਾ ਵਾ, ਉਹਨੂੰ ਨਹੀਂ ਪਤਾ ਕਿਸੇ ਗੱਲ ਦਾ।
ਜੀ,
ਪਰ ਜੇ ਆਪਾਂ ਸੋਚੀਏ, ਉਹਦੀ ਕੋਈ ਗਲਤੀ ਨਹੀਂ।
ਜਿਹੜੇ ਲੋਕ ਉਹਨਾਂ ਨੂੰ ਚੁੱਕੀ ਫਿਰਦੇ ਆ, ਮੈਂ ਸਮਝਦਾ ਵੀ ਉਹਨਾਂ ਦੀ ਅਕਲ ਤੇ ਪੜਦਾ ਪਿਆ। ਉਹ ਮੂਰਖ ਲੋਕ ਨੇ ਜਿਹੜੇ ਉਹਨਾਂ ਨੂੰ ਚੁੱਕਦੇ। ਇਹਨਾਂ ਕਿਸੇ ਢਾਡੀ ਕਲਾ ਨੂੰ, ਕਿਸੇ ਕਵੀਸ਼ਰ ਨੂੰ, ਕਿਸੇ ਵਿਦਵਾਨ ਨੂੰ ਇਹਨਾਂ ਕਦੀ ਕਿਸੇ ਨੇ ਨਹੀਂ ਚੁੱਕਿਆ। ਇਹ ਸਾਡੀ ਬਦਕਿਸਮਤੀ ਲਾ ਲਓ ਵੀ ਸਾਡੀ ਬਦਕਿਸਮਤੀ ਆ। ਹਾਂਜੀ।
ਇਹ ਜਥਾ ਜਿਹੜਾ ਹੈ, ਕਿੰਨਾ ਤੋਂ ਜਿਹੜਾ ਹੈ ਗਿਆਨ ਲੈ ਰਹੇ ਨੇ ਸਾਜ਼ ਵਜਾਉਣ ਦਾ, ਤੇ ਹੁਣ ਤੱਕ ਕਿਹੜੀਆਂ-ਕਿਹੜੀਆਂ ਗੁਰਦੁਆਰਾ ਸਾਹਿਬ ਸਟੇਜਾਂ ਤੇ ਜਿਹੜਾ ਪਹੁੰਚ ਚੁੱਕੇ ਆ ਜੀ?
ਮੇਰੇ ਉਸਤਾਦ ਨੇ ਸ਼੍ਰੋਮਣੀ ਕਵੀਸ਼ਰ ਗਿਆਨੀ ਅਮਰਜੀਤ ਸਿੰਘ ਜੀ ਸਭਰਾ ਜੀ, ਸਵਰਗਵਾਸੀ ਗਿਆਨੀ ਜਰਨੈਲ ਸਿੰਘ ਜੀ ਦੇ ਸੁਪੁੱਤਰ ਨੇ। ਮੈਂ ਉਹਨਾਂ ਦੇ ਕੋਲੋਂ ਸਿੱਖਦਾ ਵਾਂ, ਉਹ ਮੇਰੇ ਉਸਤਾਦ ਜੀ ਨੇ। ਇਹ ਜਿਹੜੇ ਮੇਰੇ ਨਾਲ ਸਾਥੀ ਨੇ, ਇਹਨਾਂ ਦਾ ਨਾਮ ਵੀ ਆ ਢਾਡੀ ਗੁਰਵਿੰਦਰ ਸਿੰਘ ਮਾਨ। ਇਹ ਆ, ਇਹਨਾਂ ਦਾ ਨਾਮ ਹੀ ਆ ਸਰੰਗੀ ਮਾਸਟਰ ਗੁਰਵਿੰਦਰ ਸਿੰਘ ਮਾਨ। ਉਹ ਮੇਰਾ ਤੀਸਰਾ ਸਾਥੀ ਹੈ, ਉਹ ਗੁਰਵਿੰਦਰ ਸਿੰਘ ਘਰਿਆਲਾ, ਲਾਗੇ ਲਾਗੇ ਨੇ। ਇਹਨਾਂ ਦਾ ਮਾਨ ਪਿੰਡ ਤੇ ਜਿਸ ਤਰ੍ਹਾਂ ਬਾਪੂ ਤਾਰਾ ਸਿੰਘ ਮਾਨ ਸੀਗਾ, ਉਹ ਕਿਤੇ ਕਿਸੇ ਵੀ ਢਾਡੀ ਨੂੰ ਪੁੱਛ ਲਿਓ, ਯਾਨੀ ਕਿ ਜਿਹੜੇ ਪੰਥ ਦੇ ਮਹਾਨ ਢਾਡੀ ਨੇ, ਉਹ ਵੀ ਮਾਨ ਪਿੰਡ ਦੇ ਵਿੱਚੋਂ ਇਹ ਕਲਾ ਲੈ ਕੇ ਬਾਹਰ ਸਟੇਜਾਂ ਉੱਤੇ ਨਿਕਲੇ, ਦੇਸਾਂ ਵਿਦੇਸਾਂ ਵਿੱਚ ਜਾਂਦੇ ਨੇ। ਇਸ ਟਾਈਮ ਤੇ ਕਰਮਜੀਤ ਸਿੰਘ ਮਾਨ, ਉਹ ਜਿਹੜੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਚੀਜ਼ਾਂ ਨੂੰ ਤਿਆਰ ਕਰਦੇ, ਪਰ ਹੁਣ ਇਸ ਚੀਜ਼ ਨੂੰ ਕੋਈ ਸਿੱਖਣ ਵਾਸਤੇ ਤਿਆਰ ਨਹੀਂ। ਕੋਈ ਸਮਾਂ ਸੀ ਉਹਨਾਂ ਕੋਲ ਬੱਚੇ 50-50 ਸਿੱਖਣ ਵਾਸਤੇ ਹੁੰਦੇ ਸੀ। ਉਹ ਫ੍ਰੀ ਸੇਵਾ ਕਰਦੇ ਆ, ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈਂਦੇ, ਗੱਫਾ ਪਾਣੀ ਆਪਣੇ ਘਰੋਂ ਛਕਾਉਣਾ ਉਹਨਾਂ ਨੇ, ਪਰ ਫਿਰ ਵੀ ਸਿੱਖਣ ਵਾਸਤੇ ਕੋਈ ਤਿਆਰ ਨਹੀਂ। ਕਿਉਂ? ਕਿਉਂਕਿ ਇੱਧਰ ਇਸ ਕਲਾ ਦੀ ਕਦਰ ਜਿਹੜੀ ਆ ਉਹ ਘਟ ਗਈ ਆ। ਪਰ ਫਿਰ ਵੀ ਜਿਹੜੇ ਹੁਣ ਗਾਂਹ ਕਵੀਸ਼ਰ ਢਾਡੀ ਨੇ, ਜਿਸ ਤਰ੍ਹਾਂ ਅਸੀਂ ਇਹ ਲੀਹ 'ਚ ਪਏ ਆ, ਅਸੀਂ ਵਿਦਵਾਨਾਂ ਨੂੰ ਸਟੇਜਾਂ ਉੱਤੇ ਸੁਣਦੇ ਰਹੇ, ਮੇਲਿਆਂ ਵਿੱਚ ਜਾਂਦੇ ਰਹੇ, ਸਾਡੇ ਮਨ ਦਾ ਵੀ ਸ਼ੌਂਕ ਆਇਆ, ਅਸੀਂ ਇਸ ਕਲਾ ਵਿੱਚ ਪਏ। ਪਰ ਜਿੱਦਣ ਮੈਂ ਤੁਰਿਆ ਸਾਂ, ਮੇਰੇ ਉਸਤਾਦ ਜੀ ਨੇ ਗੱਲ ਕਹੀ ਸੀ ਵੀ ਅਵਤਾਰ ਸਿਆਂ, ਕੰਡਿਆਂ ਦੀ ਸਟੇਜ ਉੱਤੇ ਤੁਰਨ ਵਾਲੀ ਗੱਲ ਵਾ ਇਹ। ਇਹਦੇ ਵਿੱਚ ਬੜੀਆਂ ਠੋਕਰਾਂ ਵੀ ਸਾਨੂੰ ਵੱਜਦੀਆਂ, ਕਈਆਂ ਥਾਵਾਂ ਤੇ ਜਾਈਦਾ, ਉਹ ਪ੍ਰਬੰਧਕ ਵਿਚਾਰੇ ਆਪ ਤਾਂ ਮਨਮਤੀਏ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਗਏ ਨੂੰ ਝਾੜ ਦਿੰਦੇ, ਨਹੀਂ ਨਹੀਂ, ਸੱਦਿਆਂ ਨੂੰ ਲਾਉਣਾ, ਸੱਦਿਆਂ ਤੋਂ ਬਿਨਾਂ ਨਹੀਂ ਕਿਸੇ ਨੂੰ ਲਾਉਣਾ। ਇੱਥੇ ਜਾਂ ਤਾਂ ਮੈਂ ਕਹੂੰਗਾ ਵੀ ਸਾਡਿਆਂ ਵਿਦਵਾਨਾਂ ਨੂੰ ਬੋਲਣਾ ਪਊ ਤੇ ਜਾਂ ਜਿਹੜੇ ਪ੍ਰਬੰਧਕ ਵਾ, ਜਿਹੜੇ ਇਸ ਇੰਟਰਵਿਊ ਨੂੰ ਆਪਣੀ ਨੂੰ ਸੁਣਦੇ ਆ, ਉਹਨਾਂ ਅਗਾੜੀ ਇਹ ਬੇਨਤੀ ਆ ਵੀ ਜੇ ਇਹੋ ਆਪਣਾ ਲਾਈਨ ਚੱਲਦੀ ਰਹੀ ਵੀ ਸੱਦਿਆਂ ਤੋਂ ਬਿਨਾਂ ਦੂਜੇ ਨੂੰ ਨਹੀਂ ਲਾਉਣਾ, ਆਉਣ ਵਾਲੇ ਸਮੇਂ ਵਿੱਚ ਫਿਰ ਜਥੇ ਕਿੱਥੋਂ ਤਿਆਰ ਹੋਣਗੇ? ਜਿਹੜੇ ਕਲਾਕਾਰ ਵਾ, ਕਲਾਕਾਰ ਕਿਉਂ ਵੱਧ ਗਏ? ਕਲਾਕਾਰਾਂ ਦੇ ਚੈਨਲ ਕਿੰਨੇ ਆ? ਹਰ ਕਲਾਕਾਰ ਨੇ ਆਪਣਾ ਚੈਨਲ ਬਣਾਇਆ। ਉਹ ਬੱਚਿਆਂ ਨੂੰ, ਛੋਟਿਆਂ ਛੋਟਿਆਂ ਨੂੰ ਆਪਾਂ ਵੇਖਦੇ ਆ, ਉਹ ਬੱਚਿਆਂ ਨੂੰ ਸੁਣ ਕੇ ਗਾਂਹ ਦੀ ਗਾਂਹ ਸਟੇਜਾਂ ਉੱਤੇ ਘਲਾਉਂਦੇ ਆ। ਸਾਡੀ ਇਸ ਲਾਈਨ ਵਿੱਚ ਮੈਨੂੰ ਜ਼ਿਆਦਾ ਕੋਈ ਸਟੇਜ ਇਹੋ ਜਿਹੀ ਨਹੀਂ ਹੈਗੀ ਵੀ ਜਿੱਥੇ ਸਾਡਿਆਂ ਜਥਿਆਂ ਨੂੰ ਸੱਦ ਕੇ ਉਹਨਾਂ ਨੂੰ ਸੁਣਿਆ ਜਾਵੇ, ਉਹਨਾਂ ਨੂੰ ਨੰਬਰਾਂ ਤੇ ਦਿੱਤਾ ਜਾਵੇ। ਹੁਣ ਮੈਂ ਕਦੇ ਜਾਊਂਗਾ, ਮੇਰੀ ਕਲਾਸ ਲੱਗੇ, ਜਦੋਂ ਮੈਂ ਚੌਥੇ ਨੰਬਰ ਤੇ ਆਊਂਗਾ, ਮੇਰੇ ਮਨ ਦੇ ਵਿੱਚ ਸ਼ੌਂਕ ਆਉਣਾ ਵੀ ਉਹ ਪਹਿਲੇ ਨੰਬਰ ਤੇ ਆਇਆ ਤੇ ਮੈਂ ਵੀ ਆਵਾਂ, ਮੈਂ ਵੀ ਮਿਹਨਤ ਕਰੂੰਗਾ। ਸਾਡੇ ਵਿੱਚ ਇਹ ਚੀਜ਼ ਹੈ ਨਹੀਂ। ਮੈਂ ਆਪਣੇ ਵੱਡਿਆਂ ਮੇਨ ਜਥਿਆਂ ਨੂੰ ਵੀ ਬੇਨਤੀ ਕਰੂੰਗਾ ਵੀ ਆਪਾਂ ਨੂੰ ਵੀ ਇਹ ਜਿਹੜਾ ਲਾਈਨ ਆ ਲੈ ਕੇ ਅੱਗੇ ਤੁਰਨੀ ਚਾਹੀਦੀ ਆ। ਕਲਾਕਾਰ ਜਿਹੜਾ ਉਹਦੀ ਤਾਂ ਵਾ ਵੀ ਕਲਾਕਾਰ ਵਾਲੇ ਬੰਨੇ ਕਲਾਕਾਰ ਮਗਰ ਸਾਥ ਦਿੰਦਾ, ਸਾਡੇ ਮਗਰ ਕੋਈ ਸਾਥ ਦੇਣ ਵਾਲਾ ਨਹੀਂ ਹੈਗਾ।
ਮੈਂ ਦੁਬਾਰਾ ਫਿਰ ਤੁਹਾਡੇ ਕੋਲ ਜ਼ਰੂਰ ਆਊਂਗਾ, ਵੀਰਾਂ ਦੇ ਕੋਲ ਜਾਣਾ ਚਾਹਾਂਗਾ ਮੈਂ। ਵੀਰ ਜੀ, ਇੱਕ ਵਾਰ ਫਿਰ ਤੋਂ ਜਿੰਨੀ ਵੀ ਸੰਗਤ ਜੁੜੀ ਹੈ, ਦੇਸ਼ਾਂ ਵਿਦੇਸ਼ਾਂ ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਅਗਲੀ ਮਹਾਰਾਜ ਦੀ ਬਾਣੀ ਦੇ ਨਾਲ ਜੋੜਦੀ ਹੋਈ ਕਿਹੜੀ ਕਵਿਤਾ ਜਿਹੜੀ ਹੈ ਉਹ ਸਾਡੇ ਦਰਸ਼ਕਾਂ ਦੇ ਰੂਬਰੂ ਹੈ ਜੀ?
ਸ਼ਮਸ ਬੇਗ ਤੇ ਬਿਧੀ ਚੰਦ ਆ ਬੜੇ ਅਖਾੜੇ, ਸ਼ਮਸ ਬੇਗ ਤੇ ਬਿਧੀ ਚੰਦ ਆ ਬੜੇ ਅਖਾੜੇ।
ਸ਼ਮਸ਼ ਬੇਗ ਤੇ ਬਿਧੀ ਚੰਦ ਆ ਬੜੇ ਅਖਾੜੇ। ਸ਼ਮਸ਼ ਬੇਗ ਤੇ ਬਿਧੀ ਚੰਦ ਆ ਬੜੇ ਅਖਾੜੇ।
ਦੋਵੇਂ ਇੱਕੋ ਜੋਰ ਦੇ ਨਾਲ ਹਿੱਸੇ ਮਾੜੇ, ਦੋਵੇਂ ਇੱਕੋ ਜੋਰ ਦੇ ਨਾਲ ਹਿੱਸੇ ਮਾੜੇ।
ਦੋਵੇਂ ਇੱਕੋ ਜੋਰ ਦੇ ਨਾਲ ਮਾੜੇ। ਹੋ। ਦੋਵੇਂ ਇੱਕੋ ਜੋਰ ਦੇ ਨਾਲ ਮਾੜੇ। ਦੋਵੇਂ ਇੱਕੋ ਜੋਰ ਦੇ ਨਾਲ ਮਾੜੇ। ਹੋ ਹੋ।
ਜੀ, ਮੈਂ ਹੁਣ ਨੌਜਵਾਨ ਸਾਥੀ ਵੀਰ ਜਿਹੜੇ ਨੇ, ਗੁਰਸਿੱਖ ਵੀਰ, ਉਹਨਾਂ ਨੂੰ ਵੀ ਜ਼ਰੂਰ ਪੁੱਛਣਾ ਚਾਹਾਂ। ਵੀਰੇ, ਫਿਰ ਕਿੰਨਾ ਕੁ ਦੁੱਖ ਲੱਗਦਾ ਜਦੋਂ ਸੋਸ਼ਲ ਮੀਡੀਆ ਵੇਖਦੇ ਹੋ ਤਾਂ ਲੋਕ ਜਿਨ੍ਹਾਂ ਨੂੰ ਹੁਣ ਨੌਜਵਾਨਾਂ ਨੂੰ ਤੇ ਇਹਨਾਂ ਸਾਜ਼ਾਂ ਦਾ ਪਤਾ ਨਹੀਂ ਹੋਣਾ, ਵਜਾਉਣੇ ਤੇ ਬੜੀ ਵੱਡੀ ਗੱਲ ਹੈ, ਦੂਰ ਦੀ ਗੱਲ ਹੈ, ਤਾਂ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਅਲੋਪ ਕਿੱਦਾਂ ਕਿਵੇਂ ਵੇਖਦੇ, ਕੀ ਕਹਿਣਾ ਚਾਹੋਗੇ?
ਵੀਰ ਜੀ, ਬਹੁਤ ਦੁੱਖ ਹੁੰਦਾ ਵਾ ਜਦੋਂ ਕਿ ਅਸੀਂ ਮੰਨ ਕੇ ਚੱਲੋ ਕਿ ਆਪਣੇ ਗੁਰ ਪਰਿਵਾਰ ਸਿੱਖਾਂ 'ਚ ਵੇਖੀਦਾ ਵਾ ਕਿ ਭਾਈ ਫਲਾਨੇ ਕਲਾਕਾਰ ਨਾਲ ਆਪਣਾ ਵੀਰ ਜਾਂਦਾ ਵਾ, ਢਿਮਕੜੇ ਕਲਾਕਾਰ ਨਾਲ ਜਾਂਦਾ ਵਾ।
ਜੀ ਅੱਛਾ ਜੀ।
ਅਤੇ ਅੱਜ ਕੱਲ੍ਹ ਦੇਖੀਦਾ ਵਾ, ਆਖੀਦਾ ਕਿ ਮਹਾਰਾਜ ਕਰੋ ਕਿਰਪਾ, ਕੋਈ ਇੱਦਾਂ ਦਾ ਸਮਾਂ ਆ ਰਿਹਾ ਵਾ।
ਜੀ
ਠੀਕ ਹੈ ਜੀ, ਅਤੇ ਅਸੀਂ ਤਾਂ ਇਹੀ ਕਹਿੰਦੇ ਕਿ ਮਹਾਰਾਜ ਕਰੋ ਕਿਰਪਾ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਵੀਰ ਜੀ ਇਹੀ ਕਹਿਣਾ ਚਾਹੁੰਦੇ ਹਾਂ, ਬੜਾ ਦੁੱਖ ਹੁੰਦਾ ਜਦੋਂ ਅਸੀਂ ਕਿਤੇ ਜਾਈਦਾ ਜਾਂ ਸਾਨੂੰ ਸਮਾਂ ਨਹੀਂ ਮਿਲਦਾ, ਟਾਈਮ ਨਹੀਂ ਦਿੰਦੇ, ਪ੍ਰਬੰਧਕ ਮੋੜ ਦਿੰਦੇ ਆ। ਫਿਰ ਦਿਲ ਕਰਦਾ ਵੀ ਨਹੀਂ, ਇਸ ਲਾਈਨ ਦੇ ਵਿੱਚ ਨਹੀਂ ਸੀ ਪੈਣਾ ਚਾਹੀਦਾ। ਚਲੋ ਅੱਗੇ ਉਹਨਾਂ ਨੂੰ ਸਰਮੱਤ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ ਵੀ ਜਿਹੜੇ ਜਥੇ ਉਸ ਤਰ੍ਹਾਂ ਜਾਂਦੇ ਆ ਉਹਨਾਂ ਨੂੰ ਸਮਾਂ ਦੇ ਕੇ ਨਵਾਜਣਾ ਚਾਹੀਦਾ ਵੀ ਗਾੜੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਆਪਣੀ ਇਸ ਚੀਜ਼ ਤੋਂ ਪ੍ਰਭਾਵਿਤ ਹੋਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਕਿੰਨਾ ਕੁ ਉਦੋਂ ਮਨ ਨੂੰ ਦੁੱਖ ਹੁੰਦਾ ਜਦੋਂ ਸਾਡੇ ਲੋਕ ਜਿਹੜੇ ਆ, ਸਾਡੇ ਲੋਕਾਂ ਦੀ ਤਰਾਸਦੀ ਵੇਖੋ ਕਿ ਡਾਂਸਰਾਂ ਦੀ ਉੱਪਰੋਂ ਦੀ ਥੱਦੀਆਂ ਵਾਰਦੇ ਨੇ, ਤੇ ਜਦੋਂ ਕੋਈ ਜਥਾ ਲੱਗਾ ਹੁੰਦਾ ਤੇ ਪਾਟਾ ਨੋਟ 10 ਜਾਂ 20 ਵਾਲਾ ਉਹ ਵੀ ਨਹੀਂ ਉਹਨਾਂ ਨੇ ਦੇਣਾ ਹੁੰਦਾ ਕਈ ਵਾਰ ਤਾਂ।
ਵਾਹਿਗੁਰੂ ਜੀ, ਗੱਲ ਇਹੀ ਆ ਵੀ ਜਾਣੀ ਕਿ ਵੀ ਇਹਨਾਂ ਚੀਜ਼ਾਂ ਦੀ ਕੋਈ ਵੈਲਿਊ ਨਹੀਂ ਰਹਿ ਗਈ ਕੋਈ।
ਜੀ।
ਕੋਈ ਜਿੰਨਾ ਇਹਨਾਂ ਦਾ ਮਾਣ ਤਾਣ ਕਰਨਾ ਚਾਹੀਦਾ, ਓਨਾ ਨਹੀਂ ਹੋ ਰਿਹਾ ਜੀ।
ਜੀ।
ਸਭ ਤੋਂ ਮੇਨ ਗੱਲ ਤਾਂ ਇਹੀ ਆ ਜੀ।
ਜੀ।
ਬਾਕੀ ਅਸੀਂ ਉਸਤਾਦ ਜੀ ਹੁਣਾਂ ਤੋਂ, ਉਸਤਾਦ ਕਰਮਜੀਤ ਸਿੰਘ ਜੀ, ਉਹਨਾਂ ਤੋਂ ਸਿੱਖਣ ਦੇ ਆ ਤੇ ਅਗਾਂਹ ਅਸੀਂ ਸਿੱਖਦੇ ਰਵਾਂਗੇ।
ਜੀ।
ਬਾਕੀ ਇਹਦੀ ਕਦਰ ਬਾਕੀ ਸੋਸ਼ਲ ਮੀਡੀਆ ਤੇ ਕਦਰ ਆਪੇ ਜੇ ਕਰਾਉਣਗੇ, ਜੇ ਕਰਮਾਂ 'ਚ ਹੋਊਗਾ ਤੇ ਮਹਾਰਾਜ ਆਪੇ ਕਿਰਪਾ ਕਰੇਗਾ।
ਮਹਾਰਾਜ ਨੇ ਕਰਾਉਣੀ ਆ।
ਜੀ ਜੀ, ਬਹੁਤ ਬਹੁਤ ਧੰਨਵਾਦ।
ਹਾਂ।
ਹਾਂਜੀ ਬਾਬਾ ਜੀ, ਤੁਸੀਂ
ਅਸੀਂ ਜੀ ਜਿਸ ਤਰ੍ਹਾਂ ਤੁਸੀਂ ਪੁੱਛਿਆ ਨਾ ਸੋਸ਼ਲ ਮੀਡੀਆ ਤੇ, ਸਾਡਾ ਕੰਮ ਆ ਮਿਹਨਤ ਜਾਰੀ ਰੱਖਣਾ, ਫਲ ਪਰਮਾਤਮਾ ਨੇ ਲਾਉਣਾ।
ਜੀ, ਜੀ, ਕਿਆ ਬਾਤ ਹੈ ਜੀ।
ਹੁਣ ਕਿੰਨੇ ਮੇਨ ਢਾਡੀ ਜਿਹੜੇ ਉਹ ਚਲੇ ਗਏ।
ਜੀ।
ਜਿਹੜੀ ਤੁਸੀਂ ਪੈਸਿਆਂ ਦੀ ਗੱਲ ਕੀਤੀ ਹੈ ਨਾ, ਇਹ ਸਾਡੇ ਨਾਲ ਖੁਦ ਵਾਪਰੀ ਆ।
ਜੀ। ਜੀ।
ਮੈਂ ਨਗਰ ਦਾ ਨਾਂ ਹੀ ਲੈ ਦਿੰਦਾ, ਬਾਹਮਣੀ ਵਾਲੇ ਸਾਡਾ ਦੀਵਾਨ ਸੀ 1.5 ਘੰਟਾ।
ਜੀ।
ਉੱਥੇ ਇੱਕ ਵੀਰ ਆਇਆ, ਉਹਨੇ 200 ਦਾ ਨੋਟ ਰੱਖਿਆ ਤੇ 150 ਰੁਪਈਆ ਚੁੱਕ ਲਿਆ।
ਅੱਛਾ ਜੀ।
ਹੁਣ ਜਦੋਂ ਅਸੀਂ ਬਾਅਦ 'ਚ ਜਾ ਕੇ ਗਿਣਤੀ ਕੀਤੀ ਤੇ 200 ਦਾ ਨੋਟ ਨਕਲੀ ਨਿਕਲਿਆ। ਸਾਡੇ ਕੋਲ ਪਏ ਹੁੰਦੇ ਕਈ ਵਾਰ। ਇੱਕ ਬੰਨੇ ਇੱਕ ਨੋਟ ਆਇਆ, ਉਹਨੂੰ ਇੱਕ ਬੰਨੇ 10 ਦਾ ਜੋੜਿਆ ਤੇ ਇੱਕ ਬੰਨੇ 20 ਦਾ ਜੋੜਿਆ। ਉਹ ਨਾ ਹੀ 20 ਦਾ ਕਹਿ ਸਕਦੇ, ਨਾ ਹੀ 30 ਦਾ ਕਹਿ ਸਕਦੇ ਹਾਂ।
ਅੱਛਾ ਜੀ। ਜੀ।
ਇਹ ਹੁੰਦੀ ਹੈ, ਬਿਲਕੁਲ ਸੱਚਾਈ ਆ। ਤੁਹਾਨੂੰ ਵੱਡੇ ਮਾਂ ਜਿਹੜੇ ਨਾਮਵਰ ਢਾਡੀ ਨੇ ਨਾ, ਉਹ ਵੀ ਸਟੇਜਾਂ ਉੱਤੇ ਗੱਲ ਬੋਲਦੇ ਆ। ਸਾਡੇ ਇੱਕ ਵਾਰ ਤੁਸੀਂ ਵੇਖਿਆ ਵੀਡੀਓ, ਕੀਰਤਨ ਕਰਨ ਵਾਲੇ ਵੀਰਾਂ ਨੇ ਕੀਰਤਨ ਕੀਤਾ ਤੇ ਉਹਨਾਂ ਦੀ ਭੇਟਾ ਪ੍ਰਬੰਧਕਾਂ ਨੇ ਖੋਹ ਲਈ।
ਜੀ।
ਇਹ ਚੀਜ਼ਾਂ ਹੁੰਦੀਆਂ ਕਰਕੇ ਸਾਡੀ ਜਿਹੜੇ ਇਸ ਲਾਈਨ ਦੇ ਵਿੱਚੋਂ ਕੀਰਤਨ, ਢਾਡੀ, ਕਵੀਸ਼ਰ ਉਹ ਤਾਂ ਹੀ ਇੱਧਰੋਂ ਨਿਕਲਦੇ ਜਾਂਦੇ ਆ ਵੀ ਇੱਧਰ ਕਦਰ ਨਹੀਂ ਹੈਗੀ।
ਜੀ।
ਪਰ ਫਿਰ ਵੀ ਮੈਂ ਨਾ ਵੀ ਆਪਣਾ ਨਿਤਨੇਮ ਚਾਹੀਦਾ, ਆਪਣੀ ਮਿਹਨਤ ਚਾਹੀਦੀ ਆ, ਪਰਮਾਤਮਾ ਜ਼ਰੂਰ ਕਿਰਪਾ ਕਰਦਾ।
ਜੀ।
ਅਸੀਂ ਵੀ ਕਈ ਵਾਰ ਵਿੱਚੋਂ ਦਿਲ ਛੱਡ ਕੇ ਫਿਰ ਤੁਰੇ ਹਾਂ।
ਜੀ।
ਇੱਕ ਵਾਰ ਫਿਰ ਇੱਕ ਵਾਰੀ ਡਿੱਗ ਪਈਦਾ, ਫਿਰ ਆਖੀਦਾ ਨਹੀਂ ਕੋਈ ਗੱਲ ਨਹੀਂ, ਪਰਮਾਤਮਾ ਛੇਵੇਂ ਪਾਤਸ਼ਾਹ ਨੇ ਤੋਰਿਆ। ਪਰ ਅਸਲ ਛੇਵੇਂ ਪਾਤਸ਼ਾਹ ਨੇ ਢਾਡੀ ਕਲਾ ਤਾਂ ਤੋਰਿਆ ਸੀ ਬੀਰਸ ਭਰਨ ਵਾਸਤੇ।
ਜੀ।
ਕਲਾਕਾਰਾਂ ਨੇ ਬੀਰਸ ਨਹੀਂ ਭਰਨਾ, ਕਲਾਕਾਰਾਂ ਨੇ ਸਾਡੇ ਕੰਨਾਂ ਵਿੱਚ ਮੁੰਦਰੀਆਂ ਪਵਾ ਦੇਣੀਆਂ।
ਜੀ। ਜੀ।
ਮੈਂ ਤਾਂ ਕਈ ਕਈ ਵਾਰ ਇਹ ਵੀ ਕਹਿੰਦਾ ਵੀ ਜਿਹੜੇ ਮੁੰਦਰੀਆਂ ਪਾਉਂਦੇ ਉਹ ਨੱਕ 'ਚ ਕੋਕੇ ਵੀ ਪਾ ਲੈਣ।
ਜੀ।
ਪਟੇ ਉਹਨਾਂ ਨੇ ਦੱਸਣੇ ਕਿਸ ਤਰ੍ਹਾਂ ਕਰਾਉਣੇ ਆ, ਪਰ ਸਾਰੇ ਕਲਾਕਾਰ ਨਹੀਂ।
ਜੀ। ਜੀ।
ਇੱਕ ਉਹ ਨੌਜਵਾਨ ਗੱਭਰੂ ਜਿਹੜਾ ਜਾਂਦਿਆਂ ਜਾਂਦਿਆਂ ਪੰਜਾਬ ਨੂੰ ਕੁਛ ਦੇ ਕੇ ਗਿਆ, ਜਿਹਨੂੰ ਆਪਾਂ ਸਿੱਧੂ ਮੂਸੇਵਾਲਾ ਕਹਿੰਦੇ ਹਾਂ।
ਜੀ। ਜੀ। ਜੀ।
ਜੇ ਉਹ ਜਟਾਣੇ ਦਾ ਨਾਂ ਆਪਦੇ ਗਾਣੇ ਵਿੱਚ ਨਾ ਲੈਂਦਾ, ਅੱਜ ਢਾਡੀ ਵਾਰਾਂ ਨਹੀਂ ਸੀ ਗਾਈਆਂ ਜਾਣੀਆਂ ਜਟਾਣੇ ਦੀਆਂ।
ਜੀ। ਜੀ।
ਪਰ ਹੈਗੇ ਕਲਾਕਾਰ ਜਿਹੜੇ ਜਾਣ ਲੱਗਿਆਂ ਕਈ ਵਾਰ ਦੇ ਕੇ ਜਾਂਦੇ ਆ। ਉਸ ਨੌਜਵਾਨ ਨੇ ਪੱਗ ਸਿਰ 'ਤੇ ਰੱਖੀ ਆ ਅਤੇ ਪੱਗ ਨੂੰ ਉਹਨੇ ਦਾਗ ਨਹੀਂ ਲੱਗਣ ਦਿੱਤਾ। ਠੀਕ ਆ, ਬਾਕੀ ਸਾਰੇ ਆਪਾਂ ਉਹਦੇ ਗਾਣਿਆਂ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਵੱਖਰੀ ਗੱਲ ਆ, ਪਰ ਜਾਣ ਲੱਗਾ ਕੁਛ ਨਾ ਕੁਛ ਦੇ ਕੇ ਜ਼ਰੂਰ ਗਿਆ। ਜਿਸ ਵਿਸ਼ੇ 'ਤੇ ਉਹਨੇ ਗੱਲ ਕੀਤੀ ਆ, ਉਸ ਵਿਸ਼ਾ ਜਿਹੜਾ ਜਟਾਣੇ ਨਾਲ ਜੁੜਦਾ ਸੀ। ਬਾਕੀ ਬਹੁਤ ਢਾਡੀ ਵਾਰਾਂ ਨੇ, ਅਸੀਂ ਵੀ ਪ੍ਰਸੰਗ ਉਹਨਾਂ ਦਾ ਸਟੇਜਾਂ ਉੱਤੇ ਆਮ ਜਟਾਣੇ ਦਾ, ਪਰ ਉਹ ਗਾਣੇ ਤੋਂ ਨਾ ਜ਼ਿਆਦਾ ਜਟਾਣੇ ਦਾ ਚੱਲਿਆ, ਨਹੀਂ ਤੇ ਪਹਿਲਾਂ ਕੋਈ ਨਹੀਂ ਸੀ ਜਾਣਦਾ। ਇਹ ਉਹਦੀ ਦੇਣ ਆ ਜੇ ਸਭ ਤੋਂ ਵੈਸੇ ਤੇ ਕਲਾਕਾਰਾਂ ਦੀ ਦੇਣ ਹੈਗੀ ਆ।
ਜੀ, ਬਹੁਤ ਬਹੁਤ ਧੰਨਵਾਦ
ਬਾਕੀ ਕਲਾਕਾਰਾਂ ਨੂੰ ਵੀ ਬੇਨਤੀ ਆ ਵੀ ਥੋੜ੍ਹਾ ਜਿਹਾ ਸਿੱਧੇ ਰਸਤੇ 'ਤੇ ਤੁਰੀਏ, ਇਹ ਸਾਡੀ ਬੇਨਤੀ ਹੈ।
ਜੀ। ਮੈਂ ਕੈਮਰਾਮੈਨ ਸਾਥੀ ਨੂੰ ਕਹਿਣਾ ਚਾਹਾਂਗਾ ਕਿ ਤਸਵੀਰਾਂ ਵਿਖਾ ਦਿਓ।
ਇਹ ਕਹਿਣਾ ਚਾਹਾਂਗਾ ਕਿ ਜਿੱਥੇ ਸੋਸ਼ਲ ਮੀਡੀਆ ਤੇ ਦੋਸਤੋ ਤੁਸੀਂ ਇੰਨੀਆਂ ਵੀਡੀਓ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ ਉਹਨਾਂ ਨੂੰ ਸ਼ੇਅਰ ਕਰਦੇ, ਕਿਉਂ ਨਾ ਇਹਨਾਂ ਗੁਰਸਿੱਖ ਵੀਰਾਂ ਦੀ ਸਪੋਰਟ ਕਰੀਏ ਤਾਂ ਜੋ ਵੱਧ ਤੋਂ ਵੱਧ ਜਿਹੜੇ ਸਾਡੇ ਨੌਜਵਾਨ ਵੀਰ ਨੇ, ਖਾਸ ਕਰ ਗੁਰਸਿੱਖ ਜਿਹੜੇ ਬਾਣੀ ਦੇ ਨਾਲ ਜੁੜਨਾ ਚਾਹੁੰਦੇ ਨੇ, ਉਹ ਇਸ ਕਲਾ ਦੇ ਨਾਲ ਜਿਹੜੇ ਜੁੜਨਾ ਚਾਹੁੰਦੇ ਨੇ, ਉਹ ਅੱਗੇ ਆ ਸਕਣ। ਇਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਜੇਕਰ ਕਿਸੇ ਪ੍ਰਕਾਰ ਦੀ ਤੁਸੀਂ ਕੋਈ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਸੁਣਾਂਗੇ ਜ਼ਰੂਰ ਕੁਝ। ਬਾਬਾ ਜੀ, ਮੈਂ ਚਾਹਾਂਗਾ ਕੋਈ ਜਥੇ ਦੇ ਵਿੱਚੋਂ ਇੱਕ ਕਵਿਤਾ ਹੋਰ ਸਾਡੀ ਸੰਗਤ ਦੇ ਰੂਬਰੂ ਜੀ, ਜਿੰਨੀ ਵੀ ਦੇਖ ਰਹੇ ਆ ਜੀ।
ਬੀੜਾ ਚੁੱਕਿਆ ਲੱਲਾ ਬੇਗ ਪੀਰ ਨੇ,
ਲਈ ਤੇਗ ਵਿੱਚ
ਸਭਾ ਤੇ ਉਠਾ।
ਕਹਿੰਦਾ ਅੱਗੇ ਸ਼ਹਿਨਸ਼ਾਹ ਆਪ ਦੀ,
ਅੱਗੇ ਜੋ ਸਿਰ ਤੇ ਮੈਂ ਨਾਲ ਨਿਭਾ।
ਮਿਹਰ ਚਾਹੀਦੀ ਏ ਰੱਬ ਤੇ ਰਸੂਲ ਦੀ, ਦੋ ਧਰਤ
ਆਕਾਸ਼ ਮੈਂ ਹਲਾ।
ਸੋਹਣੇ ਫੌਜੀਆਂ ਤੇ ਘੋੜਿਆਂ ਦੇ ਬੰਨ ਕੇ ਪੇਸ਼ ਕਰਾਂਗਾ ਮੈਂ ਗੁਰੂ ਨੂੰ ਲਿਆ।
ਉੱਡ ਚਲੇ ਜੇ ਉਹ ਕਿਤੇ ਅਸਮਾਨ ਤੇ, ਜਾਊ ਅੰਬਰ ਜ਼ਮੀਨ ਤੇ ਝੁਕਾ। ਜੋਧੇ ਇੱਕ ਵਾਰੀ ਆਉਂਦੇ ਜੱਗ ਸੀਤਲਾ, ਨਹੀਂ ਕੋਈ ਜੰਮਣਾ ਮਰਨ ਦਾ
ਚਾ। ਹੋ ਹੋ ਕਰਮਾਂ ਵਾਲਿਓ ਹੋ।
ਕਿਆ ਬਾਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਸੱਜਣ ਪ੍ਰੈਸ ਵਾਲੇ ਆਏ, ਉਹਨਾਂ ਨੇ ਵੀ ਸਮਾਂ ਲੈਣਾ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਜੇਕਰ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਸਾਰੇ ਸਾਥੀਆਂ ਕੋਲੋਂ ਸਮੇਤ ਸਾਡੇ ਕੋਲੋਂ ਹੋਇਆ ਹੋਵੇ ਗੱਲਬਾਤ ਦੇ ਦੌਰਾਨ, ਤੇ ਸੰਗਤ ਖਿਮਾ ਦੇ ਅਸੀਂ ਜਾਚਕ ਹਾਂ, ਤੁਸੀਂ ਮਾਫੀ ਦਿਓ ਜੀ। ਪਰ ਜ਼ਰੂਰ ਇਹ ਵਾਰ-ਵਾਰ ਗੱਲ ਕਹਿਣੀ ਚਾਹਾਂਗੇ, ਸਾਡੇ ਸਮਾਜ ਦੀ ਤਰਾਸਦੀ ਹੈ ਕਿ ਆਲਤੂ ਫਾਲਤੂ ਵੀਡੀਓ ਜਿਹੜੀਆਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਸ਼ੇਅਰ ਕੀਤਾ ਜਾਂਦਾ ਤੇ ਅਕਸਰ ਹੀ ਗੁਰੂ ਨਾਲ ਜੁੜੀ ਹੋਈ ਕਲਾ ਜਿਹੜੀ ਹੈ ਇਸ ਨੂੰ ਅੱਖੋਂ ਪਰੋਖਿਆ ਕਰ ਦਿੱਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.